ਦੁਪਹਿਰ ਹੋ ਚੁੱਕੀ ਹੈ, ਬੱਚਿਆਂ ਦੇ ਆਉਣ ਦਾ ਟਾਈਮ ਹੋ ਚੁੱਕਿਆ, ਢਾਈ ਵਜੇ ਆਪਣੇ ਬੱਚਿਆਂ ਨੇ ਆ ਜਾਣਾ ਹੈ। ਤੇ ਆਪਾਂ ਹੁਣ ਰੈਸਪੀ ਬਣਾਉਣੀ ਸ਼ੁਰੂ ਕਰਦੇ ਹਾਂ। ਤੇ ਬੱਚਿਆਂ ਬੱਚਿਆਂ ਦੀ ਡਿਮਾਂਡ ਹੁੰਦੀ ਹੈ ਕਿ ਆਪਾਂ ਰੋਟੀ ਨਹੀਂ ਖਾਣੀ, ਰੋਟੀ ਖਾ ਖਾ ਕੇ ਬੱਚੇ ਬੋਰ ਹੋ ਜਾਂਦੇ ਨੇ, ਜਾਂ ਫਿਰ ਕਹਿੰਦੇ ਨੇ ਚਾਵਲ ਵੀ ਨਹੀਂ ਖਾਣੇ। ਤੇ ਅੱਜ ਆਪਾਂ ਕੁਛ ਵੱਖਰੇ ਬਣਾ ਲੈਂਦੇ ਹਾਂ ਬੱਚਿਆਂ ਦੇ ਨਾਲ, ਬੱਚਿਆਂ ਲਈ ਚਾਹ ਦੇ ਨਾਲ। ਤੇ ਇੱਦਾਂ ਆਪਾਂ ਨੇ ਪਿਆਜ਼ਾਂ ਨੂੰ ਕੱਟ ਲੈਣਾ ਪਹਿਲਾਂ ਲੰਬਾਈ ਦੇ ਵਿੱਚ। ਪਿਆਜ਼ ਆਪਾਂ ਵੱਡੇ ਸਾਈਜ਼ ਦਾ ਲਈਏ ਤੇ ਠੀਕ ਰਹੇਗਾ। ਤੇ ਇਸ ਤਰੀਕੇ ਨਾਲ ਪਤਲਾ ਪਤਲਾ ਸਾਈਜ਼ ਦੇ ਵਿੱਚ ਆਪਾਂ ਨੇ ਪਿਆਜ਼ਾਂ ਨੂੰ ਕੱਟ ਲੈਣਾ ਹੈ। ਪਿਆਜ਼ ਇੱਕ, ਦੋ, ਚਾਰ ਜਿੰਨੀ ਕੁਆਂਟਿਟੀ 'ਚ ਤੁਸੀਂ ਬਣਾਉਣਾ ਚਾਹੁੰਦੇ, ਪੀਸਿਸ ਕੱਟ ਲਏ ਨੇ। ਤੇ ਇਸ ਤਰੀਕੇ ਨਾਲ ਆਪਾਂ ਨੇ ਪਤਲੇ ਪਤਲੇ ਸਲਾਈਸ ਵਿੱਚ ਆਲੂਆਂ ਨੂੰ ਕੱਟਾਂਗੇ ਤੇ ਰੈਸਪੀ ਆਪਣੀ ਵਧੀਆ ਬਣੇਗੀ। ਦੇਖੋ, ਤੇ ਸਾਰੇ ਆਲੂਆਂ ਨੂੰ ਆਪਾਂ ਇਦਾਂ ਕੱਟ ਲਵਾਂਗੇ। ਕਦੀ ਕਦੀ ਮਨ ਕਰਦਾ ਕੁਝ ਵਧੀਆ ਖਾਣ ਨੂੰ, ਤੇ ਰੋਟੀ ਖਾਂਦਾ ਕਈ ਵਾਰੀ ਆਪਾਂ ਵੀ ਅੱਕ ਜਾਂਦੇ ਹਾਂ ਰੋਟੀ ਖਾ ਖਾ ਕੇ, ਤੇ ਜਲਦਬਾਜ਼ੀ 'ਚ ਇੰਨਾ ਟਾਈਮ ਵੀ ਨਹੀਂ ਹੁੰਦਾ ਕਈ ਵਾਰੀ। ਤੇ ਇਹ ਜਿਹੜੀ ਰੈਸਪੀ ਆਪਾਂ ਬਣਾ ਕੇ ਤਿਆਰ ਕਰ ਸਕਦੇ ਹਾਂ। ਇਸ ਤਰ੍ਹਾਂ ਆਪਾਂ ਨੇ ਬਹੁਤ ਹੀ ਪਤਲੇ ਪਤਲੇ ਸਲਾਈਸ ਵਿੱਚ ਆਪਾਂ ਨੇ ਕੱਟਣਾ ਆਲੂ ਨੂੰ। ਤੇ ਜ਼ਿਆਦਾ ਕੋਈ ਇਹਦੇ ਵਿੱਚ ਖਰਚਾ ਵੀ ਨਹੀਂ ਹੈ। ਆਲੂ ਪਿਆਜ਼ ਤਾਂ ਆਪਾਂ ਘਰਾਂ ਦੇ ਵਿੱਚ ਆਪਣੇ ਪਏ ਹੀ ਹੁੰਦੇ ਨੇ। ਹਾਂ ਦੇਖੋ, ਆਪਣੇ ਜਿਹੜੇ ਆਲੂ ਤੇ ਪਿਆਜ਼ ਆਪਾਂ ਨੇ ਕੱਟ ਲਏ ਨੇ। ਕੋਈ ਵੀ ਭਾਂਡਾ ਤੁਸੀਂ ਲੈ ਸਕਦੇ ਹੋ। ਤੇ ਹੁਣ ਇਹਦੇ ਵਿੱਚ ਆਪਾਂ ਟ੍ਰਾਂਸਫਰ ਕਰ ਦੇਵਾਂਗੇ। ਆਲੂਆਂ ਦੇ ਜਿਹੜੇ ਪਿਆਜ਼ਾਂ ਦੇ ਜਿਹੜੇ ਲੱਛੇ ਨੇ, ਇਹਨਾਂ ਨੂੰ ਵੱਖਰੇ ਕਰ ਲਈਏ, ਫਿਰ ਟੇਸਟ ਇਹਦੇ ਨਾਲ ਵਧੀਆ ਆਏਗਾ ਆਪਣੀ ਰੈਸਪੀ ਦਾ। ਅੱਜ ਕੰਮ ਵੀ ਜ਼ਿਆਦਾ ਕੀਤਾ ਸੀ ਔਰ ਟਾਈਮ ਵੀ ਆਪਣੇ ਕੋਲ ਘੱਟ ਸੀਗਾ। ਦੇਖੋ ਜੀ, ਵੇਸਣ ਜੋ ਹੈ ਤੁਸੀਂ ਕਿਸੇ ਵੀ ਬ੍ਰਾਂਡ ਦਾ ਲੈ ਸਕਦੇ ਹੋ, ਤੇ ਮੈਂ ਇਹ ਪੈਕੇਟ ਵਾਲਾ ਲਿਆ। ਮੈਂ ਜ਼ਿਆਦਾਤਰ ਇਹੀ ਪੈਕੇਟ ਵਾਲੀ ਯੂਜ਼ ਕਰਦੀ ਹਾਂ। ਇਹ ਵਧੀਆ ਵੀ ਹੁੰਦੇ ਨੇ ਤੇ ਬਹੁਤ ਸਾਫ਼ ਹੁੰਦੇ, ਇਹਨੂੰ ਛਾਣਨ ਦੀ ਵੀ ਜ਼ਰੂਰਤ ਨਹੀਂ ਹੈ। ਤੇ ਆਪਾਂ ਇਸ ਤਰੀਕੇ ਨਾਲ ਆਲੂ ਤੇ ਪਿਆਜ਼ਾਂ ਦੇ ਉੱਤੇ ਆਪਾਂ ਇਹਨੂੰ ਇਸ ਤਰ੍ਹਾਂ ਪਾ ਦੇਵਾਂਗੇ। ਤੇ ਮੈਂ ਤੇ ਆਈਡੀ ਨਾਲ ਹੀ ਪਾ ਲੈਂਦੀ ਹਾਂ। ਇੱਕ ਕੋਲੀ ਕਰੀਬ, ਇੱਕ ਕੋਲੀ ਦੇ ਕਰੀਬ ਆਪਾਂ ਵੇਸਣ ਪਾ ਲੈਂਦੇ ਹਾਂ। ਦੇਖੋ, ਤੇ ਹੁਣ ਮੈਂ ਇਹਦੇ ਵਿੱਚ ਐਡ ਕਰ ਦਿੰਦੀ ਹਾਂ ਨਮਕ।
ਤੇ ਨਾਲ ਹੀ ਮੈਂ ਇਹ ਪਾ ਰਹੀ ਹਾਂ ਧਨੀਆ ਪਾਊਡਰ। ਇਹਦੇ ਨਾਲ ਸਵਾਦ ਬਹੁਤ ਵਧੀਆ ਆਉਂਦਾ ਪਕੌੜਿਆਂ ਦਾ। ਤੇ ਬਿਲਕੁਲ ਥੋੜ੍ਹੀ ਜਿਹੀ ਮੈਂ ਲਾਲ ਮਿਰਚ ਪਾਵਾਂਗੀ, ਕਿਉਂਕਿ ਬੱਚਿਆਂ ਨੇ ਖਾਣੀ, ਕਈ ਵਾਰ ਫਿਰ ਬੱਚੇ ਨਖਰੇ ਵਗੈਰਾ ਕਰਨ ਲੱਗ ਜਾਂਦੇ ਨੇ ਵੀ ਮਿਰਚ ਜ਼ਿਆਦਾ ਹੈ। ਤੇ ਥੋੜ੍ਹੀ ਜਿਹੀ ਮੈਂ ਹਲਦੀ ਪਾ ਦੇਣੀ ਹੈ ਕਲਰ ਵਾਸਤੇ। ਤੇ ਹੁਣ ਨਾਲ ਮੈਂ ਇਹਦੇ ਵਿੱਚ ਐਡ ਕਰਾਂਗੀ, ਮੈਂ ਜ਼ਿਆਦਾ ਮਸਾਲੇ ਜ਼ਰੂਰ ਪਾਵਾਂਗੀ ਮੈਗੀ ਮਸਾਲਾ। ਇਹਦੇ ਨਾਲ ਜਿਹੜਾ ਆਪਣਾ ਨਾ ਰੈਸਪੀ ਦਾ ਟੇਸਟ ਬੜਾ ਵਧੀਆ ਆ ਜਾਂਦਾ ਹੈ। ਬਸ ਅੱਧਾ ਚਮਚ ਹੀ ਪਾਇਆ ਮੈਂ, ਜ਼ਿਆਦਾ ਨਹੀਂ ਪਾਇਆ ਹੈਗਾ। ਤੇ ਹੁਣ ਮੈਂ ਇਹਦੇ ਵਿੱਚ ਐਡ ਕਰ ਰਹੀ ਹਾਂ ਇੱਕ ਵੱਡਾ ਚਮਚ ਦਹੀਂ। ਦਹੀਂ ਦੇ ਨਾਲ ਆਪਣੀ ਜਿਹੜਾ ਇਹਦਾ ਪਕੌੜਿਆਂ ਦਾ ਜਿਹੜਾ ਟੇਸਟ ਹੈ ਨਾ, ਬਹੁਤ ਹੀ ਵਧੀਆ ਆਏਗਾ। ਤੇ ਦਹੀਂ ਪਾ ਸਕਦੇ ਹੋ ਜਾਂ ਫਿਰ ਤੁਹਾਡੇ ਕੋਲ ਜੇ ਧਨੀ ਪੁਦੀਨੇ ਦੀ ਚਟਨੀ ਹੈ, ਉਹ ਵੀ ਪਾ ਸਕਦੇ ਹੋ। ਉਹਦੇ ਨਾਲ ਵੀ ਜਿਹੜਾ ਟੇਸਟ ਹੈ ਨਾ ਇਹਦਾ ਬਹੁਤ ਹੀ ਵਧੀਆ ਆਏਗਾ। ਤੇ ਆਪਣਾ ਜਿਹੜਾ ਤੇਲ ਹੈ ਮੈਂ ਗਰਮ ਹੋਣ ਲਈ ਰੱਖ ਦਿੱਤਾ ਸੀਗਾ, ਤੇਲ ਗਰਮ ਹੋ ਰਿਹਾ। ਤਾਂ ਇਹਨੂੰ ਆਪਾਂ ਹੁਣ ਘੋਲ ਲਵਾਂਗੇ ਬੈਟਰ ਨੂੰ। ਥੋੜ੍ਹਾ ਥੋੜ੍ਹਾ ਜਿਹਾ ਆਪਾਂ ਪਾਣੀ ਪਾਵਾਂਗੇ ਇਹਦੇ ਵਿੱਚ ਤੇ ਬਹੁਤ ਹੀ ਵਧੀਆ ਚਟਪਟੀ ਜਿਹੀ ਆਪਣੀ ਰੈਸਪੀ ਬਣ ਕੇ ਤਿਆਰ ਹੁੰਦੀ ਹੈ। ਤੇ ਤੁਸੀਂ ਆਪਾਂ ਪਾਣੀ ਪਾਵਾਂਗੇ, ਪਾਣੀ ਪਾ ਕੇ ਆਪਾਂ ਇੱਕ ਬੈਟਰ ਤਿਆਰ ਕਰਾਂਗੇ। ਬੈਟਰ ਆਪਣਾ ਪਤਲਾ ਨਹੀਂ ਹੋਣਾ ਚਾਹੀਦਾ, ਆਪਾਂ ਨੇ ਬਿਲਕੁਲ ਹੀ ਗਾੜਾ ਗਾੜਾ ਜਿਹਾ ਬੈਟਰ ਤਿਆਰ ਕਰ ਲੈਣਾ। ਜੇ ਤੁਹਾਨੂੰ ਲੱਗੇ ਕਿ ਵੇਸਣ ਘੱਟ ਹੈ ਤੇ ਵੇਸਣ ਤੁਸੀਂ ਥੋੜ੍ਹਾ ਜਿਹਾ ਹੋਰ ਪਾ ਸਕਦੇ ਹੋ। ਮੈਂ ਤੇ ਆਈਡੀਆ ਨਾਲ ਹੀ ਪਾਇਆ ਤੇ ਮੈਂ ਇੱਕ ਕੌਲੀ ਦੇ ਕਰੀਬ ਇਹਦੇ ਵਿੱਚ ਵੇਸਣ ਪਾ ਲਿਆ ਹੈ। ਇਸੇ ਤਰ੍ਹਾਂ ਦੀ ਆਪਾਂ ਨੂੰ ਇਹਦਾ ਬੈਟਰ ਚਾਹੀਦਾ ਤੇ ਆਪਾਂ ਪਾਣੀ ਹੋਰ ਨਹੀਂ ਪਾਉਣਾ ਇਹਦੇ ਵਿੱਚ, ਨਹੀਂ ਤਾਂ ਬਹੁਤ ਜ਼ਿਆਦਾ ਫਿਰ ਢਿੱਲਾ ਹੋ ਜਾਏਗਾ, ਫਿਰ ਆਪਾਂ ਨੂੰ ਰੈਸਪੀ ਬਣਾਉਣ 'ਚ ਦਿੱਕਤ ਆਏਗੀ। ਤਾਂ ਦੇਖੋ ਬੈਟਰ ਆਪਣਾ ਬਣ ਚੁੱਕਿਆ ਤੇ ਆਪਾਂ ਥੋੜ੍ਹਾ ਜਿਹਾ ਪਾਣੀ ਐਡ ਕਰ ਲੈਂਦੇ ਹਾਂ, ਬਿਲਕੁਲ ਹੀ ਥੋੜ੍ਹਾ ਜਿਹਾ, ਬਸ। ਇਹ ਤੋਂ ਜ਼ਿਆਦਾ ਆਪਾਂ ਨੇ ਪਾਣੀ ਹੁਣ ਬਿਲਕੁਲ ਵੀ ਨਹੀਂ ਪਾਉਣਾ ਇਹਦੇ ਵਿੱਚ। ਸੇਵੀਆਂ ਬਣਾ ਲੈਂਦੇ ਹਾਂ। ਤੇ ਆਹ ਸੇਵੀਆਂ ਨੇ ਮੈਂ ਬੋਟਲ ਵਿੱਚ ਰੱਖੀਆਂ ਹੋਈਆਂ ਨੇ ਤੇ ਇਹ ਘਰੇ ਵਟਾਈਆਂ ਸੀ। ਇਹ ਸੂਜੀ ਤੇ ਮੈਦੇ ਦੀਆਂ ਸੇਵੀਆਂ ਨੇ। ਤੇ ਆਪਾਂ ਹੁਣ ਇਹਨੂੰ ਕੜਾਹੀ ਵਿੱਚ ਪਾਉਂਦੇ ਹਾਂ। ਤੇ ਕੜਾਹੀ ਦੇ ਵਿੱਚ ਮੈਂ ਪਾਵਾਂਗੀ ਸਿਰਫ ਇੱਕ ਚਮਚ ਆਪਾਂ ਨੇ ਦੇਸੀ ਘਿਓ ਪਾਉਣਾ ਹੈ, ਜ਼ਿਆਦਾ ਨਹੀਂ ਪਾਉਣਾ। ਪੂਰਾ ਇੱਕ ਚਮਚ ਭਰ ਕੇ ਮੈਂ ਦੇਸੀ ਘਿਓ ਪਾ ਦਿੱਤਾ। ਦੇਸੀ ਘਿਓ ਪਾਉਣ ਤੋਂ ਬਾਅਦ ਮੈਂ ਇਹਦੇ ਵਿੱਚ ਥੋੜ੍ਹੀ ਜਿਹੀ ਸੇਵੀਆਂ ਪਾ ਦਾਂਗੀ। ਸੇਵੀਆਂ ਮੈਂ ਸਿਰਫ ਇੱਕ ਕੌਲੀ ਪਾਵਾਂਗੀ, ਇੱਕ ਕੌਲੀ ਦੇ ਕਰੀਬ ਸੇਵੀਆਂ ਪਾ ਦਾਂਗੀ।
ਬਸ ਇਹ ਤੋਂ ਜ਼ਿਆਦਾ ਮੈਂ ਨਹੀਂ ਪਾਉਣੀਆਂ। ਆਪਾਂ ਹਲਕਾ ਜਿਹਾ ਰੋਸਟ ਕਰ ਲਵਾਂਗੇ ਘਿਓ ਦੇ ਵਿੱਚ। ਇਹ ਸੇਵੀਆਂ ਵੀ ਬਹੁਤ ਹੀ ਵਧੀਆ ਬਣਦੀਆਂ ਨੇ ਕਿਉਂਕਿ ਇਹਦੇ ਵਿੱਚ ਮੈਦੇ ਦੇ ਨਾਲ ਸੂਜੀ ਮਿਕਸ ਕੀਤੀ ਹੋਈ ਹੈ ਤੇ ਉਹਦੇ ਨਾਲ ਇਹਦਾ ਜਿਹੜਾ ਟੇਸਟ ਬਹੁਤ ਹੀ ਵਧੀਆ ਆਉਂਦਾ ਹੈ। ਇਹਨੂੰ ਹਲਕਾ ਹਲਕਾ ਜਿਹਾ, ਵੈਸੇ ਤਾਂ ਮੈਂ ਰੋਸਟ ਕਰਕੇ ਹੀ ਰੱਖੀਆਂ ਹੋਈਆਂ ਨੇ। ਤੇ ਇੱਥੇ ਆਪਣੇ ਆਉਂਦੇ ਨੇ ਭਾਈ ਆਉਂਦੇ ਨੇ ਤੇ ਉਹ ਘਰੇ ਮਸ਼ੀਨ ਦੇ ਨਾਲ ਸੇਵੀਆਂ ਵੱਟ ਜਾਂਦੇ ਨੇ, ਤੇ ਜਿੰਨੀਆਂ ਸੇਵੀਆਂ ਫਿਰ ਮੈਂ ਇਕੱਠੀਆਂ ਹੀ ਰੋਸਟ ਕਰਕੇ ਰੱਖ ਦਿੰਦੀ ਹਾਂ, ਡਰਾਈ ਰੋਸਟ ਕਰਕੇ। ਉਹਦੇ ਨਾਲ ਜਿਹੜੀ ਸੇਵੀਆਂ ਨੇ ਫਿਰ ਇਹ ਆਪਣੀਆਂ ਖਰਾਬ ਨਹੀਂ ਹੁੰਦੀਆਂ। ਤੇ ਇਹ ਤਾਂ ਤੁਸੀਂ ਮਸ਼ ਇਹ ਹੈਗੀ ਨਾ ਮਸ਼ੀਨ ਵਾਲੀਆਂ ਸੇਵੀਆਂ, ਤੇ ਮੈਂ ਹੱਥ ਵਾਲੀਆਂ ਮਸ਼ੀ ਸੇਵੀਆਂ ਵੀ ਵੱਟੀਆਂ ਸੀ। ਜੇ ਤੁਸੀਂ ਮੇਰੀ ਉਹਦੀ ਰੈਸਪੀ ਦੇਖਣੀ ਹੈ ਤਾਂ ਤੁਸੀਂ ਉਹਦੀ ਰੈਸਪੀ ਮੈਂ ਅਪਲੋਡ ਕਰੀ ਹੋਈ ਹੈ ਆਲਰੇਡੀ, ਤੇ ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਤੇ ਬਸ ਇਹ ਤੋਂ ਜ਼ਿਆਦਾ ਆਪਾਂ ਨੇ ਇਹਨੂੰ ਰੋਸਟ ਨਹੀਂ ਕਰਨਾ ਹੈਗਾ। ਮੈਂ ਇਹਦੇ ਵਿੱਚ ਐਡ ਕਰ ਦਾਂਗੀ ਥੋੜ੍ਹਾ ਜਿਹਾ ਪਾਣੀ। ਦੇਖੋ, ਥੋੜ੍ਹਾ ਜਿਹਾ ਮੈਂ ਪਾਣੀ ਐਡ ਕਰ ਦਿੱਤਾ ਇਹਦੇ ਵਿੱਚ, ਤੇ ਗੈਸ ਨੂੰ ਮੈਂ ਤੇਜ਼ ਕਰ ਦਾਂਗੀ ਕਿਉਂਕਿ ਸੇਵੀਆਂ ਜਿਹੜੀਆਂ ਨੇ ਬਹੁਤ ਬਰੀਕ ਨੇ, ਇਹ ਬਹੁਤ ਹੀ ਛੇਤੀ ਬਣ ਜਾਂਦੀਆਂ ਨੇ। ਤੇ ਹੁਣ ਇਹਦੇ ਵਿੱਚ ਮੈਂ ਪਾ ਦਾਂਗੀ ਚੀਨੀ, ਜਿੰਨੀ ਵੀ ਆਪਾਂ ਪਸੰਦ ਕਰਦੇ ਹਾਂ। ਤੇ ਦੋ ਵੱਡੇ ਚਮਚ ਮੈਂ ਇਹਦੇ ਵਿੱਚ ਚੀਨੀ ਐਡ ਕਰ ਦਾਂਗੀ ਕਿਉਂਕਿ ਇੱਕ ਕੌਲੀਆਂ ਇੱਕ ਕੌਲੀ ਦੇ ਕਰੀਬ ਆਪਾਂ ਸੇਵੀਆਂ ਲਈਆਂ ਸੀਗੀਆਂ। ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਪਾਣੀ ਨਾਲ ਥੋੜ੍ਹੀ ਜਿਹੀ ਸੌਫਟ ਹੋ ਜਾਣਗੇ, ਫਿਰ ਆਪਾਂ ਬਾਅਦ 'ਚ ਇਹਦੇ ਅੰਦਰ ਦੁੱਧ ਪਾਵਾਂਗੇ। ਤੇ ਤੁਸੀਂ ਚਾਹੋ ਤੇ ਇਹਦੇ ਵਿੱਚ ਹਰੀ ਇਲਾਚੀ ਪਾ ਸਕਦੇ ਹੋ। ਹਰੀ ਇਲਾਚੀ ਖਤਮ ਸੀ, ਮੈਂ ਤਾਂ ਨਹੀਂ ਪਾਈ ਇਹਦੇ ਵਿੱਚ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਇਹ ਬਹੁਤ ਹੀ ਵਧੀਆ ਬਣਦੀਆਂ ਨੇ ਸੇਵੀਆਂ। ਪਾਣੀ ਦੇ ਵਿੱਚ ਥੋੜ੍ਹਾ ਜਿਹਾ ਹਲਕਾ ਜਿਹਾ ਬੋਇਲ ਆ ਜਾਏਗਾ ਪਾਣੀ ਦੇ ਵਿੱਚ, ਫਿਰ ਬਾਅਦ 'ਚ ਆਪਾਂ ਇਹਦੇ ਵਿੱਚ ਦੁੱਧ ਪਾ ਦੇਵਾਂਗੇ ਤੇ ਦੋਨੋਂ ਰੈਸਪੀਆਂ ਆਪਣੇ ਨਾਲ ਦੀ ਨਾਲ ਤਿਆਰ ਹੋ ਜਾਣਗੀਆਂ। ਉਹ ਦੇਖੋ, ਇਹ ਹਲਕੇ ਹਲਕਾ ਜਿਹਾ ਬੋਇਲ ਆਉਣ ਲੱਗ ਗਿਆ ਇਹਦੇ ਵਿੱਚ, ਤੇ ਆਪਾਂ ਹੁਣ ਇਹਦੇ ਵਿੱਚ ਦੁੱਧ ਐਡ ਕਰ ਦਾਂਗੇ। ਦੁੱਧ ਜਿਹੜਾ ਆਪਾਂ ਨੇ ਇਹਦੇ ਵਿੱਚ ਮੈਂ ਪਾ ਰਹੀ ਹਾਂ, ਇਹਦੇ ਵਿੱਚ ਮੈਂ ਮਲਾਈ ਵੀ ਲਈ ਹੈ ਨਾਲ ਹੀ, ਤੇ ਇੱਕ ਚਮਚਾ ਵੱਡਾ ਜਿਹੜਾ ਉਹ ਮਲਾਈ ਦਾ ਹੈਗਾ ਇਹਦੇ ਵਿੱਚ। ਇਹ ਪਾਣੀ ਆਪਾਂ ਤਾਂ ਪਾਇਆ ਕਿ ਇਹ ਛੇਤੀ ਸੌਫਟ ਹੋ ਜਾਣਗੀਆਂ। ਥੋੜ੍ਹਾ ਪਾਣੀ ਐਡ ਕਰ ਦੇਵਾਂਗੇ। ਗੈਸ ਨੂੰ ਆਪਾਂ ਥੋੜ੍ਹਾ ਜਿਹਾ ਘੱਟ ਕਰ ਦਿੰਦੇ ਹਾਂ, ਥੋੜ੍ਹੀ ਜਿਹੀ ਸੌਫਟ ਹੋ ਜਾਣ, ਫਿਰ ਬਾਅਦ 'ਚ ਆਪਾਂ ਦੁੱਧ ਪਾਵਾਂਗੇ।
ਜੇ ਪਹਿਲਾਂ ਆਪਾਂ ਦੁੱਧ ਪਾ ਦੇਵਾਂਗੇ, ਫਿਰ ਉਹਦੇ ਨਾਲ ਕੀ ਹੋਏਗਾ, ਇਹ ਕਾਫੀ ਡਰਾਈ ਹੋ ਜਾਏਗੀ। ਤੇ ਇਸ ਕਰਕੇ ਮੈਂ ਇਹਦੇ ਵਿੱਚ ਪਾਣੀ ਜ਼ਰੂਰ ਥੋੜ੍ਹਾ ਜਿਹਾ ਪਾਣੀ ਆ। ਵੇਖੋ, ਥੋੜ੍ਹੀ ਜਿਹੀ ਸੌਫਟ ਹੋ ਜਾਏਗੀ। ਢੱਕ ਦਿੰਦੇ ਆਪਾਂ ਥੋੜ੍ਹਾ ਜਿਹਾ ਇਹਨੂੰ। ਢੱਕਣ ਤੋਂ ਬਾਅਦ ਆਪਾਂ ਇਹਦੇ ਵਿੱਚ ਦੁੱਧ ਐਡ ਕਰਾਂਗੇ। ਤਾਂ ਸੇਮ ਹਲਕਾ ਜਿਹਾ ਬੋਇਲ ਆ ਰਿਹਾ, ਇਹਨੂੰ ਥੋੜ੍ਹਾ ਜਿਹਾ ਆਪਾਂ ਦੋ ਕੁ ਮਿੰਟ ਆਪਾਂ ਹੋਰ ਬਣਾ ਬਣਨ ਦਿੰਦੇ ਹਾਂ ਤੇ ਬਾਅਦ ਚ ਆਪਾਂ ਦੁੱਧ ਪਾਵਾਂਗੇ ਇਹਦੇ ਵਿੱਚ। ਪਕੌੜੇ ਬਣਾ ਲੈਂਦੇ ਹਾਂ। ਤਾਂ ਇਹਨੂੰ ਆਪਾਂ ਉਲਟ ਪਲਟ ਕੇ ਦੋਨੋਂ ਸਾਈਡ ਤੋਂ ਫਰਾਈ ਕਰ ਲਵਾਂਗੇ। ਤਾਂ ਦੇਖੋ, ਇਹਦੇ ਵਿੱਚ ਬੋਇਲ ਆ ਚੁੱਕਿਆ ਤੇ ਜਿਹੜੀ ਆਪਣੀ ਸੇਵੀਆਂ ਨੇ ਸੌਫਟ ਹੋਣ ਲੱਗ ਗਈਆਂ ਨੇ। ਹੁਣ ਮੈਂ ਇਹਦੇ ਵਿੱਚ ਦੁੱਧ ਐਡ ਕਰ ਦਵਾਂਗੀ। ਧਿਆਨ ਰਹੇ, ਦੁੱਧ ਦੇ ਨਾਲ ਹੀ ਆਪਾਂ ਮਲਾਈ ਵੀ ਨਾਲ ਹੀ ਲੈ ਲੈਣੀ ਹੈ। ਉਹਦੇ ਨਾਲ ਆਪਣੀ ਸੇਵੀਆਂ ਦਾ ਜਿਹੜਾ ਸਵਾਦ ਹੈ ਨਾ, ਵਧੀਆ ਹੋ ਜਾਏਗਾ। ਆਪਾਂ ਲਵਾ ਲੈਣੇ, ਦੋ ਕੁ ਮਿੰਟ ਆਪਾਂ ਇਹਨੂੰ ਹੋਰ ਪਕਾ ਲਾਂਗੇ ਦੁੱਧ ਦੇ ਨਾਲ। ਤੇ ਉਨੀ ਦੇਰ ਆਪਾਂ ਦੇਖ ਲੈਂਦੇ ਹਾਂ ਆਪਣੇ ਪਕੌੜੇ ਜਿਹੜੇ ਨੇ, ਬੱਚਿਆਂ ਦੇ ਆਉਣ ਤੱਕ ਦੋਨੋਂ ਹੀ ਰੈਸਪੀਆਂ ਆਪਣੀਆਂ ਤਿਆਰ ਹੋ ਜਾਣਗੀਆਂ। ਆਪਣੇ ਫਰਾਈ ਹੋ ਚੁੱਕੇ ਨੇ ਤੇ ਇਹਨਾਂ ਨੂੰ ਆਪਾਂ ਕੱਢ ਲੈਂਦੇ ਹਾਂ। ਤੇ ਬਾਕੀ ਦੇ ਪਕੌੜੇ ਵੀ ਆਪਾਂ ਸਾਰੇ ਇੱਦਾਂ ਹੀ ਫਰਾਈ ਕਰ ਲਾਂਗੇ। ਇੱਧਰ ਆਪਣੀ ਚਾਹ ਵੀ ਜਿਹੜੀ ਉਹ ਵੀ ਬਣ ਕੇ ਤਿਆਰ ਹੋ ਗਈ ਹੈ, ਉਬਾਲਾ ਆ ਗਿਆ ਤੇ ਹੁਣ ਇਹਨੂੰ ਵੀ ਆਫ ਕਰ ਦਿੰਦੇ ਆਪਾਂ। ਪਕੌੜੇ ਆਪਾਂ ਫਰਾਈ ਕਰ ਲੈਂਦੇ ਹਾਂ ਸਾਰੇ ਬਣਾ ਕੇ, ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ। ਤੇ ਮੇਰੇ ਚੈਨਲ ਤੇ ਪਹਿਲਾਂ ਵੀ ਬਹੁਤ ਵਧੀਆ ਵਧੀਆ ਰੈਸਪੀਸ ਮੈਂ ਅਪਲੋਡ ਕਰੀਆਂ ਹੋਈਆਂ ਨੇ, ਤੇ ਤੁਸੀਂ ਜ਼ਰੂਰ ਜਾ ਕੇ ਦੇਖ ਸਕਦੇ ਹੋ ਮੇਰੇ ਚੈਨਲ ਤੇ।
ਤੇ ਬਾਕੀ ਦੇ ਜਿੰਨੇ ਥੋੜ੍ਹੇ ਬਚੇ ਨੇ, ਉਹ ਵੀ ਆਪਾਂ ਫਰਾਈ ਕਰ ਲੈਂਦੇ ਹਾਂ। ਆਪਣੇ ਪਕੌੜੇ ਬਣ ਕੇ ਤਿਆਰ ਨੇ ਸਾਰੇ, ਦੇਖ ਸਕਦੇ ਹੋ ਤੁਸੀਂ। ਜਿੰਨੇ ਵੀ ਪਕੌੜੇ ਸੀ, ਮੈਂ ਸਾਰੇ ਦੇ ਸਾਰੇ ਫਰਾਈ ਕਰਕੇ ਰੱਖ ਲਏ ਨੇ। ਤੇ ਇੱਧਰ ਆਪਣੀ ਜਿਹੜੀ ਹੈ ਸੇਵੀਆਂ ਵੀ ਰੈਡੀ ਨੇ ਬਣ ਕੇ, ਤੇ ਬਹੁਤ ਹੀ ਵਧੀਆ ਆਪਣੀਆਂ ਸੇਵੀਆਂ ਬਣ ਕੇ ਤਿਆਰ ਹੋਈਆਂ ਨੇ। ਇਸ ਕਰਕੇ ਮੈਂ ਸਟੀਲ ਦੇ ਹੀ ਗਲਾਸ ਦੇ ਵਿੱਚ ਚਾਹ ਪਾ ਲਈ। ਆਪਣੀਆਂ ਸੇਵੀਆਂ ਹੋ ਗਈਆਂ ਤੇ ਨਾਲ ਹੀ ਆਪਾਂ ਰੱਖਾਂਗੇ ਆਪਣੇ ਪਕੌੜੇ, ਆਲੂ ਔਰ ਪਿਆਜ਼ ਦੇ ਗਰਮ ਗਰਮ ਪਕੌੜੇ, ਗਰਮ ਗਰਮ ਚਾਹ ਦੇ ਨਾਲ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਪਲੀਜ਼ ਇਹਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ ਛੇਤੀ ਛੇਤੀ ਚੈਨਲ ਨੂੰ। ਆਪਾਂ ਹੋਰ ਵੀ ਤੁਹਾਡੇ ਲਈ ਵਧੀਆ ਵਧੀਆ ਰੈਸਪੀਸ ਲੈ ਕੇ ਆਵਾਂਗੇ। ਕਮੈਂਟ ਕਰਕੇ ਜ਼ਰੂਰ ਦੱਸੋ ਤੁਸੀਂ ਮੇਰੀ। ਗਰਮ ਚਾਹ ਦੇ ਨਾਲ ਗਰਮਾ ਗਰਮ ਸਮੋਸੇ ਤੇ ਆਪਣੀ ਗਰਮਾ ਗਰਮ ਚਾਹ ਵੀ ਤਿਆਰ ਹੈ ਤੇ ਸੇਵੀਆਂ ਵੀ ਆਪਣੀਆਂ ਤਿਆਰ ਨੇ, ਤਾਂ ਇਹ ਪਕੌੜੇ ਵੀ ਤਿਆਰ ਨੇ। ਤੇ ਤੁਸੀਂ ਕਿੱਥੋਂ, ਕਿਹੜੀ ਜਗ੍ਹਾ ਤੋਂ ਦੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰੀ ਰੈਸਪੀ ਕਿੱਦਾਂ ਦੀ ਲੱਗੀ ਜ਼ਰੂਰ। ਤੇ ਆਪਾਂ ਚੈੱਕ ਕਰ ਲੈਂਦੇ ਹਾਂ ਵੀ ਨਮਕ, ਮਿਰਚ, ਮਸਾਲਾ ਇਹ 'ਚ ਕਿੱਦਾਂ ਦਾ ਹੈ। ਬਹੁਤ ਹੀ ਵਧੀਆ ਹੈ। ਨਮਕ, ਮਿਰਚ, ਮਸਾਲੇ ਬਿਲਕੁਲ ਠੀਕ ਹੈ ਤੇ ਜ਼ਿਆਦਾ ਆਪਾਂ ਮਸਾਲੇ ਯੂਜ਼ ਨਹੀਂ ਕੀਤੇ। ਤੁਹਾਨੂੰ ਪਤਾ ਹੀ ਹੈ, ਮੈਂ ਦੋ ਤਿੰਨ ਮਸਾਲੇ ਜਿਹੜੇ ਯੂਜ਼ ਕੀਤੇ ਨੇ, ਬਿਲਕੁਲ ਆਪਾਂ ਡੇਲੀ ਯੂਜ਼ ਕਰਦੇ ਹਾਂ। ਤੇ ਨਮਕ ਵੀ ਬਿਲਕੁਲ ਬਰਾਬਰ ਹੈ। ਜਿਹੜਾ ਆਪਾਂ ਦਹੀਂ ਪਾਇਆ ਇਹਦੇ ਵਿੱਚ, ਉਹਦਾ ਜਿਹੜਾ ਟੇਸਟ ਹੈ ਬਹੁਤ ਹੀ ਵਧੀਆ ਆ ਰਿਹਾ ਹੈ। ਕਿ ਜਿਹੜਾ ਆਪਣੀ ਰੈਸਪੀ ਬਹੁਤ ਹੀ ਵਧੀਆ ਬਣ ਚੁੱਕੀ ਹੈ। ਮਿਲਾਂਗੇ ਇੱਕ ਹੋਰ ਨਵੀਂ ਰੈਸਪੀ ਦੇ ਨਾਲ, ਉਦ ਤੱਕ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।